ਵੜ ਗਿਆ, ਅਸੀਂ ਫੇਰ ਵੀ ਅਜੇ ਜਾਗੇ ਨਹੀਂ ਹਾਂ, ਅਜੇ ਵੀ ਸੁੱਤੇ ਪਏ ਹਾਂ। ਕਿਉਂਕਿ ਜੇ ਬਾਹਰੋਂ ਵੀ ਸਾਨੂੰ ਦੱਸਦਾ ਕਿ ਤੁਹਾਡਾ ਬੱਚਾ ਭਾਈ ਆ ਨਸ਼ਾ ਕਰ ਰਿਹਾ, ਤਾਂ ਅਫਸੋਸ ਹੁੰਦਾ ਜਦੋਂ ਅਸੀਂ ਉਹ ਦੱਸਣ ਵਾਲੇ ਦੇ ਗਲ ਪੈ ਜਾਂਦੇ ਆ ਕਿ ਤੂੰ ਸਾਡੇ ਜਵਾਕ ਨੂੰ ਬਦਨਾਮ ਕਰ ਰਿਹਾ। ਤੇ ਜਦੋਂ ਪਾਣੀ ਫਿਰ ਸਿਰ ਤੋਂ ਲੰਘ ਜਾਂਦਾ, ਫਿਰ ਅਸੀਂ ਬੜਾ ਪਛਤਾਉਣੇ ਆ, ਫਿਰ ਸਰਕਾਰਾਂ ਨੂੰ ਵੀ ਦੋਸ਼ ਦਿੰਦੇ ਆ, ਹੋਰਾਂ ਨੂੰ ਵੀ ਦੋਸ਼ ਦਿੰਦੇ ਆ। ਤੇ ਮੈਂ ਕਹਿੰਦਾ ਵੀ ਅਸੀਂ ਆਪਣੇ ਬੱਚਿਆਂ ਦਾ ਖਿਆਲ ਰੱਖੀਏ, ਬੱਚਿਆਂ ਨੂੰ ਬਚਾਈਏ। ਔਰ ਇੱਕ ਚੀਜ਼ ਯਾਦ ਰੱਖਿਓ, ਜੇ ਇਹੀ ਚੀਜ਼ਾਂ ਕੈਮੀਕਲ ਨਸ਼ੇ ਚੱਲਦੇ ਰਹੇ ਨਾ, ਤਾਂ ਸਾਡੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਸਾਡੀ ਜਨਰੇਸ਼ਨ ਹੈ, ਉਹ ਬਹੁਤ ਘੱਟ ਹੋਣੀ ਹੈ, ਕਿਉਂਕਿ ਅਸੀਂ ਬੱਚੇ ਪੈਦਾ ਕਰਨ ਦੇ ਯੋਗ ਹੀ ਨਹੀਂ ਹੋ ਰਹੇ। ਇਹੋ ਜਿਹੇ ਕੈਮੀਕਲ ਫਿਰ ਟੈਸਟ ਟਿਊਬ ਬੇਬੀ ਹੈ, ਉਹ ਅਸੀਂ ਬਲਕਿ ਦੇਖ ਰਹੇ ਹਾਂ ਵੀ ਹਸਪਤਾਲਾਂ ਦੇ ਵਿੱਚ ਚੱਲ ਰਹੇ ਹੈ। ਫਿਰ ਅਸੀਂ ਕਹਿ ਰਹੇ ਹਾਂ ਕਿ ਸਾਡੇ ਡੀਐਨਏ ਚੇਂਜ ਹੋ ਰਹੇ ਹੈ, ਤਾਂ ਡੀਐਨਏ ਚੇਂਜ ਹੋਣਾ ਹੀ ਹੈ ਵੀ ਸਾਡੀ ਨੌਜਵਾਨੀ ਦੇ ਪੱਲੇ ਕੱਖ ਨਹੀਂ, ਪਤਾ ਨਹੀਂ ਕਿਹੜੀ ਸਟੇਟ ਤੋਂ ਲਿਆ ਕੇ ਡੀਐਨਏ ਅਸੀਂ ਪੰਜਾਬ ਦੇ ਵਿੱਚ ਸਿੱਟ ਰਹੇ ਹਾਂ। ਸੋ ਮੇਰੀ ਇਹੀ ਬੇ- ਬੇਨਤੀ ਹੈ ਕਿ ਆਪਾਂ ਸਾਰੇ ਇਕੱਠੇ ਹੋ ਕੇ ਬਾਈ ਜੱਗਾ ਜੀ ਦਾ ਸਾਥ ਦਈਏ। ਤੁਸੀਂ ਹੋਰ ਦੇਖੋ ਕਿ ਆਪਾਂ ਤਾਂ ਇਕੱਲੇ ਘਰਾਂ ਚੋਂ ਬਾਹਰ ਨਹੀਂ ਨਿਕਲ ਰਹੇ, ਤੇ ਇੱਧਰ ਸਾਡੇ ਭੈਣ ਜੀ ਵੀ ਜੱਗਾ ਬਾਈ ਜੀ ਦੇ ਨਾਲ ਕੱਲੇ ਕੱਲੇ ਸ਼ਹਿਰ, ਕੱਲੇ ਕੱਲੇ ਸਟੇਟ ਦੇ ਵਿੱਚ ਜਾ ਕੇ ਪ੍ਰਚਾਰ ਕਰ ਰਹੇ ਆ। ਸੋ ਅਸੀਂ ਵੀ ਬਾਹਰ ਨਿਕਲੀਏ ਤੇ ਹੰਭਲਾ ਮਾਰੀਏ, ਸਰਕਾਰਾਂ ਤੇ ਦਬਾਅ ਬਣਾਈਏ। ਜਾਂ ਜਿਵੇਂ ਇੱਥੇ ਇੱਕ ਬਾਈ ਜੀ ਕਹਿ ਰਹੇ ਸੀ ਕਿ ਜੇ ਇਹ ਇਜਾਜ਼ਤ ਨਾ ਵੀ ਦੇਣਗੇ ਤਾਂ ਖਾਸਾ ਲੈ ਕੇ ਜਿੰਨੇ ਸੂਏ ਕੱਸੀਆਂ ਲੈ ਰਹੇ ਗਈਆਂ ਸਾਰਿਆਂ ਤੇ ਛਿੱਟਾ ਦੇ ਦਿਓ, ਕਿੱਥੋਂ ਕਿੱਥੋਂ ਰੋਕ ਲੈਣਗੇ। ਤੇ ਜੇ ਇੱਕ ਅੱਧਾ ਬੀਜ ਦਾ ਜ਼ਰੂਰ ਫੜਦੇ ਆ, ਜ਼ਰੂਰ ਚੱਕਦੇ ਆ, ਤੇ ਇਹ ਘਰ ਘਰ ਦੀ ਲਹਿਰ ਬਣ ਗਈ ਵੀ ਅਸੀਂ ਖੇਤੀ ਬੀਜਾਂਗੇ ਤਾਂ ਕਿੰਨੇ ਦੇ ਉੱਤੇ ਪਰਚੇ ਪਾ ਲੈਣਗੇ। ਸੋ ਉੱਠੋ, ਜਾਗੋ, ਇਸ ਲਹਿਰ ਨੂੰ ਹੋਰ ਮਜ਼ਬੂਤ ਬਣਾਓ। ਇੰਨੀਆਂ ਬੇਨਤੀਆਂ ਕਰਦਿਆਂ ਕਰਦਾ ਹੋਇਆ ਖਿਮਾ ਦਾ ਜਾਚਕ ਹੈ ਜੇ ਕੋਈ ਗਲਤੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੱਲੀ ਸਾਹਿਬ ਨੇ ਜਿਵੇਂ ਗੱਲ ਕੀਤੀ ਹੈ ਕਿ ਲੋਕਾਂ ਨੂੰ ਉਲਝਾਇਆ ਗਿਆ, ਮੱਲੀ ਸਾਹਿਬ ਇਹ ਜਾਣਬੁੱਝ ਕੇ ਪਾਲਿਸੀ ਤਿਆਰ ਕਰਦੇ ਆ ਇੱਕ ਲੋਕਾਂ ਨੂੰ ਉਲਝਾਉਣ ਦੇ ਲਈ ਪਾਲਿਸੀ।